ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰੁਪਿੰਦਰ ਸਿੰਘ ਬਰਾੜ, ਚੇਅਰਮੈਨ ਖਰੜ ਡਿਵੈਲਪਮੈਂਟ ਚੈੱਕ ਗਰੁੱਪ। ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨ ਔਰ ਸਾਰੇ ਹੀ ਜਿਹੜੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਨੂੰ 10 ਵਜੇ ਸਵੇਰੇ ਆਪਾਂ ਇਕੱਠੇ ਹੋਣਾ ਹੈ ਨਗਰ ਕੌਂਸਲ ਖਰੜ ਵਿਖੇ, ਕਿਉਂਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਸ਼ਹਿਰ ਦੀਆਂ, ਜੋ ਜਿਸ ਮੰਦਹਾਲੀ ਚੋਂ ਸ਼ਹਿਰ ਨਿਕਲ ਰਿਹਾ ਹੈ, ਉਸ ਦੀਆਂ ਮੰਗਾਂ ਅਫਸਰ ਸਾਹਿਬਾਨ ਨੂੰ ਔਰ ਸਾਡੇ ਜਿਹੜੇ ਮਿਊਨਿਸਪਲ ਕਮੇਟੀ ਦੇ ਮੈਂਬਰ ਹੈਗੇ ਆ ਔਰ ਉਹਨਾਂ ਦੇ ਪ੍ਰਧਾਨ ਸਾਹਿਬਾ, ਉਹਨਾਂ ਸਾਰਿਆਂ ਅੱਗੇ ਮੰਗ ਪੱਤਰ ਰੱਖਣਾ ਹੈ, ਤਾਂ ਕਿ ਸਾਡੇ ਜੋ ਵੀ ਮਸਲੇ ਆ ਸਾਡੇ ਕਮੇਟੀ ਦੇ ਜਾਂ ਸ਼ਹਿਰ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਔਰ ਸਵੇਰੇ 10 ਵਜੇ ਸੋਮਵਾਰ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਉੱਥੇ ਪਹੁੰਚਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਮਿਤੀ 13 ਅਕਤੂਬਰ 2025 ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਕਮੇਟੀ ਭਵਨ ਖਰੜ ਵਿਖੇ ਅਸੀਂ ਇੱਕ ਰੋਸ ਦੇ ਵਜੋਂ, ਕਿਉਂਕਿ ਸਾਡੇ ਸ਼ਹਿਰ ਦੀ ਜਿਹੜੀ ਬਦਹਾਲੀ ਹੋ ਚੁੱਕੀ ਆ, ਇਹ ਸਾਰਿਆਂ ਨੂੰ ਪਤਾ ਹੈ। ਸੋ ਅਰਬਾਂ ਰੁਪਇਆ ਇੱਥੇ ਹੋਣ ਦੇ ਬਾਵਜੂਦ ਵੀ ਉਹਦੀ ਜਿਹੜੀ ਦੁਰਵਰਤੋਂ ਹੋ ਰਹੀ ਆ। ਸੋ ਜਿਹੜੇ ਬੇਸਿਕ ਸਾਡੀਆਂ ਲੋੜਾਂ ਸੀਗੀਆਂ, ਸਾਡੀਆਂ ਗਲੀਆਂ ਦੇ ਵਿੱਚ ਅਸੀਂ ਕਹਿ ਲਓ ਵੀ ਸਾਡੇ ਉਹਨਾਂ ਨੂੰ ਸੀਵਰੇਜ ਦੀ ਸੀਗੀ, ਪਾਣੀ ਦੀ ਸੀਗੀ, ਸਟਰੀਟ ਲਾਈਟ ਦੀ ਸੀਗੀ, 17 ਸਾਲਾਂ 'ਚ ਇਹੀ ਨਹੀਂ ਅਸੀਂ ਪੂਰੀ ਕਰ ਸਕੇ ਤੇ ਹੋਰ ਪਿੱਛੇ ਕੀ ਰਹਿ ਜਾਏਗਾ? ਸੋ ਅਸੀਂ ਟੈਕਸ ਵੀ ਦੇਈ ਜਾਂਦੇ ਆ ਔਰ ਅਰਬਾਂ ਰੁਪਇਆ ਟੈਕਸ ਦਾ ਕਮੇਟੀ ਕੋਲ ਜਮ੍ਹਾਂ ਹੈ, ਪਰ ਜਿਹੜੇ ਕਹਿ ਲਓ ਵੀ ਚੋਰ ਮੋਹਰੀਆਂ ਨੇ ਉਹ ਬਹੁਤ ਜ਼ਿਆਦਾ ਨੇ। ਸੋ ਇਸੇ ਸੰਬੰਧੀ ਅਸੀਂ ਸਵੇਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਉਹਨਾਂ ਨੂੰ ਜਾ ਕੇ ਆਪਣੇ ਵੱਲੋਂ ਮੰਗ ਪੱਤਰ ਦੇਣਾ ਹੈ। ਸੋ ਮੈਂ ਹਰ ਮਾਈ ਭਾਈ ਨੂੰ ਕਹੂੰਗਾ ਵੀ ਆਪਣੇ ਸ਼ਹਿਰ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਆਉਣ ਵਾਲੇ ਭਵਿੱਖ ਵਾਸਤੇ ਆਪਾਂ ਜ਼ਰੂਰ ਆਪਾਂ ਸਾਥ ਦਈਏ ਉਹਨਾਂ ਲੋਕਾਂ ਦਾ ਜੋ ਤੁਹਾਡੀ ਲੜਾਈ ਲੜ ਰਹੇ ਨੇ, ਕਿਉਂਕਿ ਸਰਕਾਰਾਂ ਕਰਨਾ ਚਾਹੁੰਦੀਆਂ ਨੇ, ਸਭ ਕੁਝ ਡਿਵੈਲਪਮੈਂਟ ਕਰਨੀ ਚਾਹੁੰਦੀਆਂ ਨੇ, ਪਰ ਜਿਹੜਾ ਪ੍ਰਸ਼ਾਸਨ ਹੁੰਦਾ ਹੈ, ਜਿਹੜੇ ਕੁਝ ਅਫਸਰ ਹੁੰਦੇ ਨੇ ਜਾਂ ਕੁਝ ਇਹੋ ਜਿਹੇ ਲੋਕ ਜਿਹੜੇ ਪੂਰਾ ਕਹਿ ਲਓ ਵੀ ਗਲਵਾ ਬਣਾ ਕੇ ਉਹ ਆਪਣਾ ਬੈਠ ਜਾਂਦੇ ਨੇ ਵੀ ਸਾਡੇ ਤੋਂ ਸਿਵਾਏ ਤਾਂ ਕੁਝ ਹੈ ਹੀ ਨਹੀਂ, ਅਸੀਂ ਕਰਾਂਗੇ ਜੋ ਕਰਾਂਗੇ। ਜਿਵੇਂ ਸਾਡੇ ਵਾਰਡ ਨੰਬਰ 6 ਦੇ ਵਿੱਚ ਚੋਈ ਦਾ ਮਸਲਾ ਹੈ, ਉਹ ਚੋਈ ਦਾ ਮਸਲਾ ਐਡਾ ਕੁ ਵੱਡਾ ਹੈ, ਉਹ 8-9 ਜਿਹੜੇ ਵਾਰਡਾਂ ਨੂੰ ਉਹ ਪ੍ਰਭਾਵਿਤ ਕਰਦਾ ਹੈ। ਪਰ ਕਿਸੇ ਸਰਕਾਰ ਨੇ, ਕਿਸੇ ਕਮੇਟੀ ਨੇ, ਜਿਹਦੀ ਵੀ ਕਮੇਟੀ ਆ ਜੇ, ਉਹਨਾਂ ਨੇ ਉਹਨੂੰ ਕਦੇ ਸੀਰੀਅਸ ਲਿਆ ਹੀ ਨਹੀਂ। ਸੋ ਅਸੀਂ ਸਵੇਰੇ ਜਾ ਕੇ ਆਪਾਂ ਵੱਡੇ ਲੈਵਲ ਤੇ ਡਾਇਰੈਕਟਰ ਸਾਹਿਬ ਨੂੰ ਵੀ, ਸੀਐਮ ਸਾਹਿਬ ਨੂੰ ਵੀ ਵਿੱਚ ਇਨਵੋਲਵ ਕਰਾਂਗੇ ਵੀ ਉਹ ਸਾਡੇ ਸ਼ਹਿਰ ਦੇ ਮਸਲੇ ਹੱਲ ਕਰਨ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰਨ ਲੱਗੇ ਆ ਚੰਡੀਗੜ੍ਹ ਰਾਜਧਾਨੀ ਦੇ ਨੇੜੇ ਖਰੜ ਸ਼ਹਿਰ ਦੀ, ਜਿੱਥੇ ਚੰਡੀਗੜ੍ਹ ਸ਼ਹਿਰ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਕਿਸੇ ਗੋਰੇ ਤੋਂ ਡਿਜ਼ਾਈਨ ਕਰਕੇ ਬਣਾਇਆ ਗਿਆ, 100 ਸਾਲ ਦੀ ਪਲੈਨਿੰਗ ਕਰਕੇ। ਉਹਦੇ ਨਾਲ ਜਿਹੜੀ ਆਬਾਦੀ ਹੈ ਖਰੜ ਸ਼ਹਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀ ਹੈ। ਆਮ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਇਸ ਸ਼ਹਿਰ ਦੇ ਵਿੱਚ ਆਉਂਦੇ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਲਈ, ਆਪਣੇ ਰੁਜ਼ਗਾਰ ਦੇ ਲਈ। ਪਰੰਤੂ ਖਰੜ ਸ਼ਹਿਰ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਕਿ ਲੋਕ ਇੱਥੇ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਨੇ। ਜਿੱਦਾਂ ਕਿ ਇਹ welcome city ਬਣਨਾ ਚਾਹੀਦਾ। ਪੰਜਾਬ ਦੀ 70% ਆਬਾਦੀ, ਜੰਮੂ ਕਸ਼ਮੀਰ ਦੀ ਆਬਾਦੀ, ਹਿਮਾਚਲ ਪ੍ਰਦੇਸ਼ ਦੀ ਆਬਾਦੀ ਇਸ ਸ਼ਹਿਰ ਰਾਹੀਂ ਗੁਜ਼ਰ ਕੇ ਜਾਂਦੀ ਹੈ। ਜਿਹੜੀ ਇੱਥੇ ਤੁਹਾਨੂੰ ਇੱਥੋਂ ਦੀ ਜਿਹੜੀ ਸਜਾਵਟ ਆ, ਤੁਹਾਡੇ ਡੰਗਰ ਸਵਾਗਤ ਕਰਦੇ ਨੇ, ਜਾਂ ਤੁਸੀਂ ਇੱਥੇ ਟ੍ਰੈਫਿਕ ਰਾਹੀਂ ਇੰਨੀ ਜ਼ਿਆਦਾ ਟ੍ਰੈਫਿਕ ਟਾਈਟ ਹੁੰਦੀ ਹੈ, ਜਾਂ ਤੁਸੀਂ ਦੇਖੋਗੇ ਵੀ ਇੱਥੇ ਜਿਹੜਾ ਬਰਸਾਤੀ ਪਾਣੀ ਹੈ, ਗੋਡੇ ਗੋਡੇ ਪਾਣੀ ਇੱਥੇ ਸੜਕਾਂ ਤੇ ਆਮ ਤੁਰਦਾ ਫਿਰਦਾ ਤੁਹਾਨੂੰ ਨਜ਼ਰ ਆਊਗਾ। ਤੁਹਾਡੇ ਪੀਣ ਵਾਲੇ ਪਾਣੀ ਦੇ ਵਿੱਚ ਸਮੱਸਿਆ ਹੈ। ਪੀਣ ਵਾਲੇ ਪਾਣੀ, ਸੀਵਰੇਜ ਤੇ ਸਾਡਾ ਰੇਨ ਵਾਟਰ ਦੀਆਂ ਪਾਈਪਾਂ ਚੋਕ ਹੋਈਆਂ ਪਈਆਂ ਨੇ। ਇੱਥੋਂ ਤੱਕ ਕਿ ਈਵਨ ਕਿ ਕਾਫੀ ਸਾਡੇ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਹਰਰਾਏ ਸਾਹਿਬ ਦੇ ਅੰਦਰ ਵੀ ਪਾਣੀ ਜਾ ਵੜਦਾ ਹੈ। ਇਹ ਸਾਰੇ ਮਸਲਿਆਂ ਨੂੰ ਅਸੀਂ ਹੱਲ ਕਰਾਉਣ ਦੇ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਮੇਲ ਵਗੈਰਾ ਕੀਤੀਆਂ ਨੇ ਤੇ ਅਸੀਂ ਕੱਲ ਸੰਬੰਧਿਤ ਅਧਿਕਾਰੀਆਂ ਨੂੰ ਮਿਲਾਂਗੇ। ਆਪ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਆਪ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪੁੱਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।